ਕੈਨੇਡਾ ਵਿੱਚ ਸਪਰਿੰਗ ਤੋਂ ਲੈ ਕੇ ਫਾਲ ਤੱਕ ਕਈ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਿਸ ਬਾਰੇ ਅਸੀਂ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਅਜਿਹੀਆਂ ਖਬਰਾਂ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਨੂੰ ਸਾਂਝੀਆਂ ਕਰਕੇ ਬਹੁਤ ਤਕਲੀਫ ਹੁੰਦੀ ਹੈ। ਇੱਕ ਹੋਰ ਅੰਤਰਰਾਸ਼ਟਰੀ ਵਿਦਿਆਰਥੀ ਜਿਹੜਾ ਕਿ ਭਾਰਤ ਤੋਂ ਸੀ, ਉਸ ਦੀ ਵੈਨਕੂਵਰ ਦੇ ਰੈਕ ਬੀਚ ਦੇ ਉੱਪਰ ਡੁੱਬਣ ਦੇ ਕਰਕੇ ਮੌਤ ਹੋ ਗਈ ਹੈ। 26 ਸਾਲਾਂ ਦਾ Rahul ਜਿਹੜਾ ਸੀਗਾ, ਉਹ ਲਾਸਟ ਈਅਰ ਕੈਨੇਡਾ ਆਇਆ ਸੀ। ਕੈਨੇਡਾ ਲਾਸਟ ਈਅਰ ਉਹ VCC, Vancouver community college ਦੇ ਵਿੱਚ ਉਹਨੇ ਐਡਮਿਸ਼ਨ ਲਈ ਸੀ। ਮਾਸਟਰਸ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਉਹ ਪੜ੍ਹਾਈ ਕਰ ਰਿਹਾ ਸੀਗਾ ਔਰ ਕਿਹਾ ਇਹ ਜਾਂਦਾ ਜੀ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਅਪ੍ਰੈਲ ਦੀ 17 ਤਰੀਕ ਨੂੰ ਵੈਨਕੂਵਰ ਰੈਕ ਬੀਚ ਦੇ ਉੱਪਰ ਇਹ ਲੋਕ ਗਏ। ਉਸ ਤੋਂ ਬਾਅਦ ਪਤਾ ਇਹ ਲੱਗਿਆ ਕਿ Rahul ਰਣਵਾ ਨੇ, he was yelling for help, ਉਹ ਉੱਚੀ ਉੱਚੀ ਮਦਦ ਦੇ ਲਈ ਗੁਹਾਰ ਲਗਾ ਰਿਹਾ ਸੀ। ਉਹ ਸਟਰਗਲ ਕਰ ਰਿਹਾ ਸੀ ਕਿ ਉਹਦੇ ਤੋਂ ਸਵਿਮਿੰਗ ਨਹੀਂ ਸੀ ਹੋ ਰਹੀ। ਇੱਕ ਵਿਅਕਤੀ ਉਸ ਨੂੰ ਬਚਾਉਣ ਦੇ ਵਾਸਤੇ ਇਵਨ ਕਿ ਪਾਣੀ ਦੇ ਵਿੱਚ ਉਤਰਿਆ, ਲੇਕਿਨ ਉਹ Rahul ਨੂੰ ਲੱਭ ਨਹੀਂ ਸਕਿਆ। ਉਸ ਤੋਂ ਬਾਅਦ ਅਗਲੇ ਦਿਨ ਥਰਡ ਬੀਚ, ਜਿਹੜੀ ਸਟੈਨਲੀ ਪਾਰਕ ਦੇ ਉੱਪਰ ਹੈ, ਉਸ ਦੇ ਨੇੜੇ Rahul ਦੀ ਬਾਡੀ ਮਿਲੀ ਹੈ। ਹੁਣ ਮੇਨ ਗੱਲ ਇਹ ਹੈ ਜੀ ਕਿ ਅੰਤਰਰਾਸ਼ਟਰੀ ਵਿਦਿਆਰਥੀ ਪਾਣੀ ਦੇ ਵਿੱਚ ਡੁੱਬਦੇ ਕਿਉਂ ਨੇ, ਉਹਨਾਂ ਦੀ ਹੀ ਗਿਣਤੀ ਇੰਨੀ ਜ਼ਿਆਦਾ ਕਿਉਂ ਹੈ? ਪਹਿਲੀ ਗੱਲ ਤਾਂ ਬਹੁਤ ਸਾਰੇ ਜਿਹੜੇ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਹੁੰਦਾ। ਦੂਸਰੀ ਗੱਲ, ਜਿਹੜੀ ਵੈਨਕੂਵਰ ਦੇ ਵਿੱਚ ਸਪੈਸ਼ਲੀ ਜੇ ਆਪਾਂ ਲਗਾਈਏ ਜਾਂ ਅਲਬਰਟਾ ਦੇ ਵਿੱਚ ਲਗਾਈਏ, ਤਾਂ ਪਹਾੜ ਨਾਲ ਹੋਣ ਕਰਕੇ ਪਾਣੀਆਂ ਦਾ ਵਹਾਅ ਇੱਥੇ ਬਹੁਤ ਜ਼ਿਆਦਾ ਤੇਜ਼ ਹੈ। ਔਰ ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪਾਣੀ ਬਹੁਤ ਜ਼ਿਆਦਾ ਠੰਡੇ ਨੇ। ਜਦੋਂ ਸਨੋ ਪੈਂਦੀ ਹੈ, ਉਸ ਵਕਤ ਪਾਣੀ ਦਾ ਟੈਂਪਰੇਚਰ ਜਿਹੜਾ ਬਹੁਤ ਨੀਚੇ ਚਲਿਆ ਜਾਂਦਾ ਹੈ, ਬਟ ਜਦੋਂ ਆਪਾਂ ਨੂੰ ਐਂ ਲੱਗਦਾ ਹੈ ਕਿ ਪਹਿਲੀ ਧੁੱਪ ਪਈ, ਸ਼ਾਇਦ ਪਾਣੀ ਵੀ ਉਨਾ ਗਰਮ ਹੋਏਗਾ, ਲੇਕਿਨ NOAA coastal ਵਾਲਿਆਂ ਨੇ ਦੱਸਿਆ ਹੈ ਜੀ, ਕਹਿੰਦੇ April ਦੇ ਵਿੱਚ ਪਾਣੀ ਜਿਹੜਾ ਹੈ ਉਹ ਤਕਰੀਬਨ 4 ਜਾਂ 6 ਡਿਗਰੀ ਸੈਲਸੀਅਸ ਤੱਕ ਹੁੰਦਾ ਹੈਗਾ, ਬਹੁਤ ਜ਼ਿਆਦਾ ਠੰਡਾ ਹੈ ਤੇ ਉਹਦੇ ਵਿੱਚ ਤੈਰਿਆ ਨਹੀਂ ਜਾ ਸਕਦਾ। ਔਰ ਜਦੋਂ ਵੀ ਕਹਿੰਦੇ ਤੁਸੀਂ ਪਾਣੀ ਦੇ ਵਿੱਚ ਉਤਰਦੇ ਹੋ ਤਾਂ ਹਿਊਮਨ ਬਾਡੀ ਜਿਹੜੀ ਹੈ ਪਾਣੀ ਦੇ ਵਿੱਚ ਆਪਣੀ ਹੀਟ ਜਲਦੀ ਲੂਜ਼ ਕਰਦੀ ਹੈ ਹਵਾ ਦੇ ਨਾਲੋਂ। ਇਸ ਕਰਕੇ ਜਦੋਂ ਕੋਈ ਵਿਅਕਤੀ ਪਾਣੀ ਦੇ ਵਿੱਚ ਉਤਰਦਾ ਹੈਗਾ, ਥੋੜੀ ਦੇਰ ਦੇ ਵਿੱਚ ਹੀ ਉਸ ਨੂੰ ਕੋਲਡ ਸ਼ੌਕ ਹੁੰਦਾ ਹੈ ਔਰ ਉਸ ਦੀ ਹਾਰਟ ਰੇਟ ਵੱਧ ਜਾਂਦਾ ਹੈ, ਉਹਦੀ ਜਿਹੜੀ ਬਾਡੀ ਹੈ ਉਹ ਅਨਏਬਲ ਟੂ ਸਵਿਮ ਹੋ ਜਾਂਦੀ ਹੈ। ਉਹ ਕਹਿੰਦੇ ਜੀ ਇੰਨੀ ਜ਼ਿਆਦਾ ਬਾਡੀ ਫਰੀਜ਼ ਹੋ ਜਾਂਦੀ ਹੈ ਕਿ ਈਜ਼ੀ ਨਹੀਂ ਰਹਿ ਜਾਂਦਾ ਕਿ ਉਹ ਸਵਿਮ ਕਰੇ, ਇਵਨ ਕਿ ਉਹਦਾ ਸਾਹ ਚੜ੍ਹ ਜਾਂਦਾ ਹੈ, ਆਵਾਜ਼ਾਂ ਤੱਕ ਦੇਣੀਆਂ ਉਹਦੇ ਵਾਸਤੇ ਔਖੀਆਂ ਹੋ ਜਾਂਦੀਆਂ। ਫਿਰ ਕੁਝ ਦੇਰ ਦੇ ਵਿੱਚ ਹੀ ਹਾਈਪੋਥਰਮੀਆ ਹੁੰਦਾ ਹੈ ਤੇ ਨਾਲ ਦੀ ਨਾਲ ਕੁਝ ਦੇਰ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਜੇ ਆਪਾਂ ਅਜਿਹੀ ਇਨਫੋਰਮੇਸ਼ਨ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਹੋ ਸਕਦਾ ਹੈ ਕਿ ਅਜਿਹੇ ਹਾਦਸੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਘਟ ਜਾਣ।